ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਭਰ ਵਿੱਚ ਨਵੀਆਂ ਸੜਕਾਂ ਬਣਵਾਉਣ ਨੂੰ ਲੈ ਕੇ ਤਰਜੀਹ ਦਿੱਤੀ ਜਾ ਰਹੀ ਹੈ, ਜਿਸ ਤਹਿਤ ਹਲਕਾ ਫਿਰੋਜ਼ਪੁਰ ਦੇ ਦਿਹਾਤੀ ਵਿਧਾਇਕ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਵੱਲੋਂ ਫਿਰੋਜ਼ਪੁਰ ਦਿਹਾਤੀ ਵਿੱਚ ਸੜਕਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਇਸੇ ਤਹਿਤ ਹੀ ਅੱਜ ਉਹਨਾਂ ਮਮਦੋਟ ਤੋਂ ਪਿੰਡ ਅਲਫੂਕੇ ਨੂੰ ਜਾਂਦੀ ਸੜਕ ਦਾ ਨਵੀਨੀਕਰਨ ਨੂੰ ਲੈ ਕੇ ਮਮਦੋਟ ਵਿਖੇ ਨੀਂਹ ਪੱਥਰ ਰੱਖਿਆ, ਜਿਸ ਦੀ ਲੰਬਾਈ ਸਾਢੇ ਚਾਰ ਕਿਲੋਮੀਟਰ ਅਤੇ ਇਸ ਸੜਕ ਤੇ ਕਰੀਬ ਇੱਕ ਕਰੋੜ ਰੁਪਏ ਖਰਚ ਆਵੇਗਾ, ਜਿਸ ਨੂੰ ਬਣਾਉਣ ਲਈ ਜਲਦੀ ਹੀ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਤੇ ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਦਿੰਦਿਆਂ ਕਿਹਾ ਕਿ ਮਮਦੋਟ ਵਿਖੇ ਨਵੇਂ ਪੈ ਰਹੇ ਸੀਵਰੇਜ ਸਿਸਟਮ ਨੂੰ ਵੀ ਦਸੰਬਰ ਤੱਕ ਪੂਰਾ ਕਰ ਦਿੱਤਾ ਜਾਵੇਗਾ ਅਤੇ ਖਾਈ ਟੀ ਪੁਆਇੰਟ ਵੱਲ ਵੀ ਸੜਕ ਬਣਾਈ ਜਾਏਗੀ ਅਤੇ ਜਲਦੀ ਹੀ ਮਮਦੋਟ ਦੇ ਨਵੇਂ ਬੱਸ ਸਟੈਂਡ ਨੂੰ ਵੀ ਵਧੀਆ ਤਰੀਕੇ ਦੇ ਨਾਲ ਬਣਾਇਆ ਜਾਏਗਾ, ਉਹਦੀ ਵੀ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ ਅਤੇ ਸਟੇਡੀਅਮ ਨੂੰ ਵੀ ਇੱਕ ਨਵੀਂ ਦਿੱਖ ਦਿੱਤੀ ਜਾਏਗੀ। ਇਸ ਸਮੇਂ ਸਾਰੇ ਹੀ ਅਧਿਕਾਰੀ ਸਾਹਿਬਾਨ ਮੌਕੇ ਤੇ ਮੌਜੂਦ ਰਹੇ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਔਰ ਸਾਡੇ ਪੀਡਬਲਯੂਡੀ ਮਿਨਿਸਟਰ ਹਰਭਜਨ ਸਿੰਘ ਈਟੀਓ ਸਾਹਿਬ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਪੂਰੇ ਪੰਜਾਬ ਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਨਵੀਨੀਕਰਨ ਕੀਤਾ ਜਾ ਰਿਹਾ ਔਰ ਆਲ ਓਵਰ ਪੰਜਾਬ ਦੇ ਵਿੱਚ ਉੱਨੀ ਹਜ਼ਾਰ ਕਿਲੋਮੀਟਰ ਤੋਂ ਵੱਧ ਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਦੀ ਦਾ ਨਵੀਨੀਕਰਨ ਹੋ ਰਿਹਾ।
ਥੋੜ੍ਹੀ ਪਿੱਛੇ ਕਰ, ਥੋੜ੍ਹੇ ਹੱਥ ਪਿੱਛੇ ਕਰ।
ਅੱਜ ਇਸ ਸਮੇਂ ਅਸੀਂ ਮਾਈ ਭੋਲੀ ਚੌਂਕ ਮਮਦੋਟ ਦੇ ਵਿਚਕਾਰ ਖੜੇ ਹਾਂ। ਇਹ ਜਿਹੜੀ ਸੜਕ ਹੈ ਇਹ ਅਲਫੂਕੇ ਤੱਕ ਜਾਏਗੀ, ਕਰੀਬ ਸਵਾ ਅੱਠ ਕਿਲੋਮੀਟਰ ਦਾ ਇਹ ਟੋਟਾ ਹੈਗਾ ਔਰ ਜਿਹਦੇ 'ਚ ਸਾਢੇ ਚਾਰ ਕਿਲੋਮੀਟਰ ਦੇ ਕਰੀਬ ਜਿਹੜਾ ਏਰੀਆ ਉਹ ਫਿਰੋਜ਼ਪੁਰ ਦਿਹਾਤੀ ਦੇ ਪਿੰਡਾਂ ਦੇ ਵਿੱਚ ਪੈਂਦਾ ਹੈ ਔਰ ਇਹ ਜਿਹੜੀ ਸੜਕ ਉੱਥੇ ਤੱਕ ਜਾਏਗੀ। ਉਸ ਤੋਂ ਅੱਗੇ ਜਿਹੜੇ ਪਿੰਡ ਸਟਾਰਟ ਹੋਣਗੇ ਉਹ ਗੁਰੂ ਹਰਸਹਾਏ ਦਿਹਾਤੀ ਸੌਰੀ ਗੁਰੂ ਹਰਸਹਾਏ ਇਲਾਕੇ ਦੇ ਪਿੰਡ ਹੋਣਗੇ। ਅੱਜ ਇਸ ਇੱਥੇ ਆਉਣ ਤੋਂ ਪਹਿਲਾਂ ਮੈਂ ਸਾਡੇ ਜੀਰਾ ਰੋਡ ਤੋਂ ਲੈ ਕੇ ਸੱਪਾਂ ਵਾਲੀ ਤੱਕ ਦਾ ਜਿਹੜਾ ਰੋਡ ਬਣ ਰਿਹਾ ਹੈਗਾ ਉਹਦਾ ਨਵੀਨੀਕਰਨ ਹੋ ਰਿਹਾ। ਪਿਆਰਿਆਣੇ ਤੋਂ ਸਟਾਰਟ ਹੋ ਕੇ ਸੱਪਾਂ ਵਾਲੀ ਕਰੀਬ ਸਾਢੇ ਤਿੰਨ ਚਾਰ ਕਿਲੋਮੀਟਰ ਦਾ ਉਹ ਟੋਟਾ ਹੈ, ਅਸੀਂ ਉਹਦਾ ਨੀਂਹ ਪੱਥਰ ਰੱਖਿਆ ਹੈਗਾ। ਔਰ ਜਿੰਨੀਆਂ ਵੀ ਸੜਕਾਂ ਫਿਰੋਜ਼ਪੁਰ ਦਿਹਾਤੀ ਏਰੀਏ ਦੇ ਨਾਲ ਨਾਲ ਜਿਹੜੇ ਵੀ ਆਲ ਓਵਰ ਪੰਜਾਬ ਦੇ ਵਿੱਚ ਉਹ ਸਾਰਿਆਂ ਜਿਹੜੀਆਂ ਸੜਕਾਂ ਬਣਨਗੀਆਂ ਔਰ ਉਹਨਾਂ ਦੇ ਰੋਡ ਮੈਪ ਜਿਹੜੇ ਹੈਗੇ ਤਿਆਰ ਹੋ ਚੁੱਕੇ
ਇਹ ਸਰ ਕਿੰਨੇ ਚਿਰ ਦੇ ਵਿੱਚ ਕੰਪਲੀਟ ਹੋ ਜਾਊਗੀ ਜੀ?
ਕਿ ਕਿੰਨੇ ਟਾਈਮ ਦਾ ਕੰਟਰੈਕਟ ਹੈਗਾ?
ਸਰ, ਆਪਣੇ ਜੋ ਛੇ ਮਹੀਨੇ ਹੈਗਾ ਰੋਡ ਦਾ ਪ੍ਰੋਸੈਸ, ਉਸ ਤੋਂ ਬਾਅਦ ਹੈਗਾ ਉਹ ਹੈਗੀ ਮੇਨਟੇਨੈਂਸ ਹੈਗੀ ਪੰਜ ਸਾਲ ਦੀ।
ਇੱਕ ਚੀਜ਼ ਇਹ ਵਿਦਇਨ ਸਿਕਸ ਮੰਥ ਜਿਹੜੇ ਕੰਪਲੀਟ ਹੋ ਗਈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਰਿਹਾ ਕਿ ਇਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਫਸਟ ਟਾਈਮ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ ਸਰਕਾਰ ਨੇ ਕਿਸੇ ਵੀ ਸੜਕ, ਜਿਹੜੀ ਵੀ ਸੜਕ ਬਣ ਰਹੀ ਹੈ, ਉਹਦੇ ਵਾਸਤੇ ਇੱਕ ਰਿਜ਼ਰਵ ਫੰਡ ਰੱਖਿਆ। ਰਿਜ਼ਰਵ ਫੰਡ ਇਸ ਕਰਕੇ ਹੈ ਵੀ ਕਈ ਵਾਰੀ ਜੇ ਆਪਾਂ ਦੇਖਦੇ ਹਾਂ ਸੜਕ ਖਰਾਬ ਹੋ ਜਾਂਦੀ, ਟੁੱਟ ਜਾਂਦੀ ਹੈ ਜਾਂ ਕਿਸੇ ਬਾਰਿਸ਼ਾਂ ਬੁਰਸ਼ਾਂ ਕਰਕੇ ਜਾਂ ਰੁੜ ਜਾਂਦੀ, ਕੁਛ ਵੀ ਹੈ, ਕੋਈ ਵੀ ਜੇ ਹੈ ਉਹਦੇ 'ਚ ਸੜਕ ਨੂੰ ਕੋਈ ਨੁਕਸਾਨ ਹੁੰਦਾ ਤਾਂ ਉਹਦੇ ਵਾਸਤੇ ਮੇਨਟੇਨੈਂਸ ਫੰਡ ਜਿਹੜਾ ਹੈਗਾ ਉਹ ਰਿਜ਼ਰਵ ਰੱਖਿਆ। ਆਪਣੇ ਇੱਥੇ ਕਿੰਨਾ ਰੱਖਿਆ ਰਿਜ਼ਰਵ ਫੰਡ ਇਸ ਦਾ?
ਸਰ, ਆਪਣੇ ਹੈਗਾ ਤੀਹ ਕੁ ਲੱਖ ਹੈਗਾ ਜੀ।
ਹਾਂ, ਇੱਕ ਕਰੋੜ ਤੇ ਰਾਊਂਡ ਅਬਾਊਟ ਕੋਈ ਸੱਤਰ ਲੱਖ ਰੁਪਏ ਦਾ ਇਹ ਟੋਟਲ ਕਾਸਟ ਆਫ ਪ੍ਰੋਜੈਕਟ ਹੈਗੀ ਹੈ ਇਹਦੀ, ਜਿਹਦੇ ਚ ਤੀਹ ਲੱਖ ਰੁਪਏ ਜਿਹੜਾ ਉਹ ਰਿਜ਼ਰਵ ਫੰਡ ਰੱਖਿਆ ਤੇ ਜੇਕਰ ਇਸ ਸੜਕ ਨੂੰ ਕੋਈ ਨੁਕਸਾਨ ਹੁੰਦਾ ਤਾਂ ਇਮੀਡੀਏਟ ਜਿਹੜਾ ਹੈਗਾ ਅਸੀਂ ਉਹਦੀ ਮੁਰੰਮਤ ਕਰਾਵਾਂਗੇ।
ਇਸ ਇੱਕ ਮਮਦੋਟ ਦੇ ਜਿਹੜਾ ਸੀਵਰੇਜ ਪਿਆ, ਇਹ ਕੰਮ ਰੁਕਿਆ ਪਿਆ, ਕੀ ਕਾਰਨ ਇਹਦੇ ਪਿੱਛੇ ਹੈ ਜੀ?
ਸੀਵਰੇਜ, ਹਾਂ ਦੇਖੋ, ਸੀਵਰੇਜ ਮੈਂ ਜਦੋਂ ਇਹ ਚੌਦਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਜਦੋਂ ਅਸੀਂ ਪੰਜਾਬ ਆਪਣਾ ਮਮਦੋਟ ਦੇ ਵਿੱਚ ਸੀਵਰੇਜ ਦਾ ਨੀਂਹ ਪੱਥਰ ਰੱਖਿਆ ਸੀ, ਉਦੋਂ ਮੈਂ ਮਮਦੋਟ ਵਾਸੀਆਂ ਨੂੰ ਇੱਕ ਅਪੀਲ ਕੀਤੀ ਸੀ, ਕਿਉਂਕਿ ਮਮਦੋਟ ਦੇ ਇਤਿਹਾਸ ਦੇ ਵਿੱਚ ਫਸਟ ਟਾਈਮ ਇਹ ਸੀਵਰੇਜ ਸਿਸਟਮ ਸ਼ੁਰੂ ਹੋਇਆ ਪੈ ਰਿਹਾ, ਤੇ ਮੈਂ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਤੁਸੀਂ ਸਾਥ ਦਿਆ ਜੇ, ਥੋੜ੍ਹਾ ਜਿਹਾ ਪੇਸ਼ੈਂਸ ਰੱਖਿਆ ਜੇ। ਔਰ ਮੈਂ ਧੰਨਵਾਦੀ ਹਾਂ ਮਮਦੋਟ ਵਾਸੀਆਂ ਦੇ, ਮਮਦੋਟ ਦੇ ਸ਼ਹਿਰੀ ਕਸਬੇ ਦੇ ਵਿੱਚ ਤੇਰਾਂ ਦੇ ਤੇਰਾਂ ਵਾਰਡਾਂ ਦੇ ਵਿੱਚ, ਔਰ ਜਿਹੜੇ ਲੋਕ ਨੇ ਜਿਹੜੇ ਇੱਥੋਂ ਲੰਘ ਕੇ ਜਾਂਦੇ ਨੇ, ਜਿਨ੍ਹਾਂ ਨੇ ਬਹੁਤ ਵਧੀਆ ਪੇਸ਼ੈਂਸ ਵੀ ਦਿਖਾਇਆ। ਸੀਵਰੇਜ ਦਾ ਕੰਮ ਆਲਮੋਸਟ ਅੱਸੀ ਪਰਸੈਂਟ ਜਿਹੜਾ ਹੈਗਾ ਉਹ ਕੰਪਲੀਟ ਹੋ ਚੁੱਕਿਆ। ਗਲੀਆਂ ਨੂੰ ਜਿਹੜਾ ਜੋੜਨ ਦਾ ਉਹਨਾਂ ਦੇ ਕਨੈਕਸ਼ਨਸ ਹੈ ਉਹ ਜੋੜ ਰਹੇ ਨੇ, ਔਰ ਜਿਸ ਦਿਨ ਇਹ ਖਤ ਕੰਮ ਖਤਮ ਹੋ ਗਿਆ, ਵੈਸੇ ਮੇਰੀ ਗੱਲ ਹੋਈ ਸੀ ਤਾਂ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਇਹ ਸਾਰੀਆਂ ਜਿਹੜੀਆਂ ਸੜਕਾਂ ਅਸੀਂ ਬਣਾਉਣ ਦਾ ਸਾਡਾ ਟਾਰਗੇਟ ਹੈਗਾ, ਔਰ ਆਉਣ ਦੇ ਦੋ ਮਹੀਨਿਆਂ ਦੇ ਅੰਦਰ ਅੰਦਰ ਮਮਦੋਟ ਦੀਆਂ ਜਿਹੜੀਆਂ ਸੜਕਾਂ ਉਹ ਬਣ ਜਾਣਗੀਆਂ।
ਇੱਕ ਦੀ ਸਭ ਹੋਰ ਤੁਸੀਂ ਇਹ ਸੱਤਾ ਵਿੱਚ ਆਉਣ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਮਮਦੋਟ ਵਾਸੀਆਂ ਵੀ ਬੱਸ ਸਟੈਂਡ ਬਣਾਇਆ ਜਾਏਗਾ ਇੱਕ, ਉਹ ਅਜੇ ਤੱਕ ਨਹੀਂ ਬਣਿਆ ਜੀ ਬੱਸ ਸਟੈਂਡ।
ਬੱਸ ਸਟੈਂਡ ਵਾਲੀ, ਹਾਂ ਦੇਖੋ, ਬੱਸ ਸਟੈਂਡ ਵਾਲੀ ਜਿਹੜੇ ਕੰਮ ਹੈ ਉਹ ਚੱਲ ਰਿਹਾ। ਮੇਰੀ ਤਿੰਨ ਚਾਰ ਵਾਰ ਡਿਸਕਸ਼ਨਸ ਵੀ ਹੋਈਆਂ। ਪ੍ਰਧਾਨ ਜੀ ਮੇਰੇ ਨਾਲ ਖੜ੍ਹੇ ਨੇ, ਉਪਿੰਦਰ ਸਿੰਧੀ ਸਾਹਿਬ, ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਬਲਰਾਜ ਸਿੰਘ ਸੰਧੂ, ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇੱਥੇ ਵਿਰਾਜਮਾਨ ਹੈ। ਉਹ ਚੱਲ ਰਹੀ ਸੀ, ਕਿਉਂਕਿ ਜਿਹੜਾ ਇਹ ਚੌਂਕ ਹੈਗਾ, ਜਿਹੜਾ ਮਾਈ ਭੋਲੀ ਚੌਂਕ, ਸਾਡੇ ਕੋਲ ਦੋ ਤਿੰਨ ਲੋਕੇਸ਼ਨਾਂ ਹੈਗੀਆਂ ਨੇ। ਇੱਕ ਇੱਧਰ ਸੀ, ਇੱਕ ਕਿਉਂਕਿ ਜ਼ਿਆਦਾ ਜਿਹੜਾ ਕਰਾਊਡ ਹੈਗਾ ਉਹ ਉੱਧਰਲੇ ਪਾਸੇ ਜ਼ਿਆਦਾ ਜਾਂਦਾ ਜਿਹੜਾ ਥਾਣੇ ਦੇ ਸਾਹਮਣੇ। ਸੋ ਅਸੀਂ ਲੈਂਡ ਆਇਡੈਂਟੀਫਾਈ ਕਰ ਰਹੇ ਹਾਂ। ਬੱਸ ਸਟੈਂਡ ਦੀ ਮੇਰੀ ਗੱਲ ਹੋਈ ਸੀ, ਮੇਰੀ ਇਸ ਸੰਬੰਧ ਦੇ ਵਿੱਚ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਸਾਹਿਬ ਨਾਲ ਵੀ ਗੱਲ ਹੋਈ ਸੀ। ਸੇ ਅਸੀਂ ਲੱਗੇ ਹੋਏ ਹਾਂ।
ਸਰ, ਇੱਕ ਸਟੇਡੀਅਮ ਦੇ ਇੱਕ
ਸਰ, ਇੱਕ ਨਾ ਇੱਕ ਸਟੇਡੀਅਮ ਜਿਹੜਾ ਹੈ, ਉਹਦੀ ਹਾਲਤ ਬਹੁਤ ਮਾੜੀ ਹੈ,
ਉਹਦੇ ਵਾਸਤੇ ਕੋਈ ਕੋਈ ਫੰਡ ਜਾਰੀ ਹੋਇਆ ਜੀ, ਜਾਂ ਕੋਈ ਤੁਸੀਂ ਆਪਣੇ ਅਖਤਿਆਰੀ ਕੋਟੇ ਵਿੱਚੋਂ ਜਿਹੜਾ ਲਾ ਕੇ ਉੱਥੇ ਥੋੜ੍ਹਾ?
ਜਾਂ ਉਹਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਵੇ।
ਪੰਜ ਕਰੋੜ ਰੁਪਈਆ ਮਾਨਯੋਗ ਸੀ ਐਮ।